ਆਹ ਦੇਖੋ, ਇੱਥੇ ਫੁੱਟਪਾਥ ਦੇ ਉੱਪਰ ਇੱਕ ਮੁੰਡਾ ਸੁੱਤਾ ਪਿਆ ਤੇ ਦੂਜਾ ਬੈਠਾ ਗਾ ਤੇ ਉਹ ਵੀ ਨੀਂਦ ਦੇ ਵਿੱਚ ਆ। ਤੇ ਇੱਥੇ ਆਹ ਕੁੜੀ ਆ ਜਾਂਦੀ ਹੈ ਇੱਕ। ਇਹਦਾ ਕੰਮ ਪੂਰਾ ਟਾਈਟ ਲੱਗਦਾ ਵੀ ਨਸ਼ਾ ਪੱਤਾ ਫੁੱਲ ਕੀਤਾ ਹੋਇਆ। ਇਹ ਕੁੜੀ ਬਿਲਕੁਲ ਵੀ ਆਪਣੇ ਹੋਸ਼ ਹਵਾਸ ਦੇ ਵਿੱਚ ਹੈ ਨਹੀਂ। ਜੁੱਤੀਆਂ ਇਹਦੇ ਹੱਥ 'ਚ ਹੀ ਨੇ। ਹੁਣ ਇਹਨੂੰ ਪਿਸ਼ਾਬ ਦਾ ਜ਼ੋਰ ਪੈ ਗਿਆ, ਇਹਨੇ ਇੱਥੇ ਗੱਡੀ ਦੇ ਲਵੀ ਕਰ ਦੇਣਾ। ਬਿਲਕੁਲ ਵੀ ਹੋਸ਼ ਹਵਾਸ ਦੇ ਵਿੱਚ ਹੈ ਨਹੀਂ ਇਹ। ਜੇ ਤੁਹਾਨੂੰ ਕੁਛ ਜ਼ਿਆਦਾ ਸਮਝ ਆਇਆ ਇਸ ਵੀਡੀਓ ਨੂੰ ਦੇਖ ਕੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਆਹ ਦੇਖੋ, ਇੱਥੇ ਹੀ ਹੁਣ ਇਹ ਖੜ੍ਹ ਗਈ ਇਹਦੇ ਗੱਡੀ ਦੇ ਸਹਾਰੇ ਦੇ ਨਾਲ ਹੀ। ਉਹ ਉੱਥੇ ਹੀ ਲਟ ਗਈ। ਮਤਲਬ ਕੰਮ ਪੂਰਾ ਟਾਈਟ ਹੈਗਾ, ਬਿਲਕੁਲ ਵੀ ਇਹ ਹੋਸ਼ ਹਵਾਸ ਦੇ ਵਿੱਚ ਆਪਣੇ ਹੈ ਨਹੀਂ। ਹੁਣ ਇਹਨੇ ਇੱਥੇ ਹੀ ਆ ਮੁੰਡੇ ਦੇ ਨਾਲ ਹੀ ਜਾ ਕੇ ਲਟ ਜਾਣਾ। ਹੁਣ ਇਸ ਟਾਈਮ ਇਹਨੂੰ ਕੁਛ ਨਹੀਂ ਪਤਾ ਕਿ ਇਹ ਕੀ ਕੁਛ ਕਰ ਰਹੀ ਹੈ। ਆਹ ਲਓ ਵੀ, ਇੱਥੇ ਹੀ ਲਟ ਗਈ ਇਹ। ਇਹ ਤਾਂ ਮੁੰਡੇ ਹੀ ਸ਼ਰੀਫ ਸੀਗੇ ਜਿਨ੍ਹਾਂ ਨੇ ਇਹਨੂੰ ਕੁਛ ਕਿਹਾ ਨਹੀਂ। ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਟਾਈਮ ਕਿਸ ਤਰ੍ਹਾਂ ਦਾ। ਤੇ ਹੁਣ ਇੱਥੇ ਹੀ ਲਟ ਗਈ ਇਹ, ਦਿਨ ਚੜ੍ਹ ਜਾਣਾ। ਇਹ ਤਾਂ ਹੁਣ ਜਦੋਂ ਇਹਨੂੰ ਦਿਨ ਚੜ੍ਹ ਗਿਆ ਫੇਰ ਪਤਾ ਚੱਲਣਾ ਹੈਗਾ ਵੀ ਮੈਂ ਕਿੱਥੇ ਸੀ। ਆਹ ਦਿਨ ਚੜ੍ਹ ਗਿਆ, ਦੇਖੋ ਹੁਣ ਇਹਨੂੰ ਪਤਾ ਚੱਲੂਗਾ ਵੀ ਮੈਂ ਕਿੱਥੇ ਪਈ ਹਾਂ। ਹੁਣ ਇਹਨੂੰ ਪਤਾ ਲੱਗਿਆ ਵੀ ਮੈਂ ਕਿੱਥੇ ਪਈ ਹੈਗੀ। ਆਹ ਦੇਖੋ, ਹੁਣ ਇੱਕੋ ਲਖਤੀ ਇੱਥੋਂ ਭੱਜ ਗਈ। ਆਹ ਹਾਲਾਤ ਨੇਗੇ। ਅਗਰ ਤਾਂ।